ਗਤੀ ਕਿ ਬੀਬੀ ਅਕਸੀਡੈਂਟ ਹੋ ਗਈ? ਨਹੀਂ। ਰਕਮ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ। ਪ੍ਰੇਮ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ। ਪਹਿਲਾਂ ਇਹਦਾ 파ਟਨਰ ਹੁੰਦਾ ਸੀਗਾ ਅਮਿਤ ਕੋਈ ਬਸੰਤ ਸਿਟੀ ਦਾ ਓਨਰ ਹੈ ਜਾਂ ਉਹਦਾ 파ਟਨਰ ਹੈ। ਇਨ ਕੋਰਸ ਆਫ ਟਾਈਮ ਇਨਰਦੀ ਆਪਰਚਰ ਅਨ ਬਣਾਉਗੀ। ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ ਚ ਲੋਕਅਪ ਚ ਰਹਿ ਕੇ ਆਇਆ ਹੋਇਆ ਹੈ। ਇੱਕ ਵਾਰ ਜਦ ਇਹ ਰਾਤ ਨੂੰ ਲੋਕਅਪ ਚ ਸੀਗਾ ਇਦੀ ਮੁਲਾਕਾਤ ਇੱਕ ਸਮਰਨ ਨਾਮ ਦੇ ਵਿਅਕਤੀ ਨਾਲ ਹੋਈ ਜਿਹਨੂੰ ਬੱਕਾ ਵੀ ਕਹਿੰਦੇ। ਬੱਕਾ ਨਿਛੇੜੀ ਵੀ ਸੀਗਾ ਤੇ ਤਿੰਨ ਐਨਡੀਪੀਐਸ ਦੇ ਉੱਤੇ ਪਰਚੇ ਵੀ ਸੀਗੇ। ਬੱਗੇ ਨਾਲ ਜਾਣ ਪਛਾਨ ਹੋਈ ਬੱਗਾ ਚਲਾ ਗਿਆ ਜੇਲ ਇਦੀ ਜਮਾਨਤ ਹੋ ਗਈ ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ 3 ਲੱਖ ਦੀ ਤੇ ਇਦੀ ਬੇਲ ਕਰਾਈ 70 ਲੱਖ ਰੁਪਏ ਦੇ ਕੇ ਆ 70000 ਸੌਰੀ 70000 ਰੁਪਏ ਦੇ ਕੇ ਇਦੀ ਬੇਲ ਕਰਾਈ ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ ਇਹ ਸੀ ਆਰਪੀ ਕਲੋਨੀ ਹੈ ਉਤੇਰਨ ਦੇ ਪਾਲਾ ਲਖਾ ਤੇ ਕਿਸ਼ਨ ਥੋੜਾ ਜਿਹਾ ਪ੍ਰੈਸ ਨੋਟ ਡਿਫਰੈਂਟ ਵੀ ਹੋਣਾ ਹੈ ਇਹ ਪਾਲਾ ਲਖਾ ਤੇ ਕਿਸ਼ਨ ਇਹਨਾਂ ਤੇ ਟੋਟਲ ਮਿਲਾ ਕੇ 13 ਪਰਚੇ ਦੋ ਕੰਟਰੀ ਮੇਡ ਵੈਪਨ ਵੀ ਨਾ ਤੋ ਰਿਕਵਰ ਹੋਏ ਹਨ ਲੇਕਿਨ ਪ੍ਰੈਸ ਨੋਟ ਇਹ ਹੈ ਨਹੀਂ ਦੋ ਦਾਤ ਤੇ ਦੋ ਕੰਟਰੀ ਮੇਡ ਵੈਪਨ ਹੈ ਹੁਣ ਹੀ ਰਿਕਵਰ ਹੋਣਗੇ ਤਿੰਨ ਚਾਰ ਬਾਰ ਸਵਿਫਟ ਗੱਡੀ ਲੈ ਕੇ ਇਹ प्रेम सिंह दी रेकी कर चुके सी के जी सानो इंफॉर्मेशन आई अपने सोर्सेस तो आपा वेरीफाई ਕੀਤਾ ਅਸਾ ਰਜਿਸਟਰ ਹੋਈਏ ਜੀ ਤੇ अमित ਨੂੰ ਜਿਹੜਾ ਬਸੰਦ ਸਿਟੀ ਵਾਲਾ ਹੈ ਤੇ ਸਿਮਰਨ ਅਲਿਆਸ ਬੱਗਾ ਇਹਨਾਂ ਨੂੰ ਆਪਾਂ ਫੜ ਲਿਆ ਜੀ ਅਬ ਇਹ ਕਹਿੰਗੇ ਇਹ ਨਹੀਂ ਫਸੇ ਦਿੱਤੇ ਸੀ ਜੀ ਵੀ ਦੁਸ਼ਮਣੀ ਹੈ ਕਿ ਪ੍ਰੋਪਰਟੀ ਡਿਸਪਿਊਟ ਹੈ ਲੈਣ ਦੇਣ ਦਾ ਡਿਸਪਿਊਟ ਹੈ ਪਹਿਲਾਂ ਇਕੱਠੇ ਕੰਮ ਕਰਦੇ ਸੀਗੇ ਹੋਰ ਕੋਈ ਹੋਰ ਕਿੰਨੇ ਅਰੈਸਟ ਕਰਨੇ ਨੇ ਹੋਰ ਤਿੰਨ ਬੰਦੇ ਹੈ ਹੋਰ ਜਿਹੜੇ ਮੇਨ ਬੰਦਾ ਤਾਂ ਅਰੈਸਟਡ ਹੈ ਜਿਹੜੇ ਬੱਗੇ ਦੇ ਨਾਮ ਹਾਂਜੀ ਪਿਛੇ ਵਰਗ ਤੇਰਾ ਪਰਚੇ ਹੈ ਜੀ ਕੁੱਲ ਮਿਲਾ ਕੇ ਅਰੈਸਟਡ ਕੋ ਪਹਿਲੇ ਸਾਰੇ ਜਿਹੜੇ ਦੋ ਇਹ ਸਾਰੇ ਇੱਥੇ ਨੇ ਰੈਕੀ ਕਰੋ ਤਾਂ ਕਰ ਲਈਏ ਆ ਦੋ ਤਿੰਨ ਮਿੰਟ ਹਾਂਜੀ ਰੈਕੀ ਕਰੋ ਤਾਂ ਕਰ ਰੈਕੀ ਕਰ ਰਹੇ ਸੀ ਕਿ ਪਿਛਲੇ 15 20 ਦਿਨਾਂ ਤੋਂ ਸਵਿਫਟ ਗੱਡੀ ਸੀ ਜੀ ਨਾ ਸੀ ਕੋਈ ਅਟੈਕ ਹੋਇਆ ਨਨਾ ਇਹ ਇਨਾ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ ਬਟ ਦੇ ਵਾਰ ਅਬਾਊਟ ਟੂ ਡੂ ਅਗਲੇ ਇੱਕ ਦੋ ਦਿਨਾਂ ਚ ਇਨਾ ਨੇ ਕਾਰਵਾਈ ਪਾ ਪਾ ਦੇ ਦਿੱਤੀ ਸੀ ਸਿਰ ਪੇ ਲੱਖ ਤੇ ਇਹਨੇ ਐਡਿਟ ਕਰਾਤੀ ਦਿੱਤੀ ਹੈਗੀ ਤੇ ਟੋਟਲ ਡੀਲ ਕਿੰਨੇ ਚੋ ਹੋ ਗਈ ਕਿੰਨੇ ਜਿਹੜੇ ਟੋਟਲ 3 ਲੱਖ ਸੀਗੀ ਜੀ ਰਿਕਵਰ 2 ਲੱਖ 70 ਹਜ਼ਾਰ ਹੋ ਗਈ ਹੈ 30 ਹਜ਼ਾਰ ਜਿਹੜੇ ਹੈ ਉਹ ਬਾਕੀ ਤਿੰਨ ਬੰਦੇ ਹੁਣਾਂ ਦੇ ਕੋਲ ਸਿਰ ਇਹ ਪਹਿਲੇ ਬਿਜ਼ਨਸ ਪਾਸਾ ਸੀ ਇਹ ਤੇ ਪ੍ਰਾਪਰਟੀ ਦਾ ਡਿਸਪਿਊਟ ਸੀ ਆਪਸ ਵਿੱਚ ਪਰਚੇ ਨਹੀਂ ਹੈ ਨਾ ਤੇ ਬਟ ਮੈਂ ਇਹ ਕਾਨਫਰੈਂਸ ਇਸ ਲਈ ਕਰ ਰਿਹਾ ਕਿ ਮੁਸਤੈਦੀ ਨਾਲ ਹਿਊਮਨ ਇੰਟੈਲੀਜੈਂਸ ਦੀ ਸੋਰਸਸ ਨਾਲ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਪ੍ਰੋਐਕਟਿਵ ਅਪਰੋਚ ਨਾਲ ਉਹ ਬਚਾਈ